ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ। ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ, ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ ਫਾਈਲ ਕਰਾਈ, ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ, ਜੋ ਸਾਨੂੰ ਰਾਤ 9 ਵਜੇ ਪਤਾ ਲੱਗਿਆ। ਬਟ ਪਰਮਾਤਮਾ ਸਾਡੇ ਨਾਲ ਸੀ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ, ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਉਹਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ। ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ। ਪਰ ਅਸੀਂ ਅੱਜ ਸਾਰਾ ਪੇਰੈਂਟਸ, ਸਾਰੇ ਸ਼ਹਿਰ, ਸਾਰੇ ਜਥੇਬੰਦੀਆਂ, ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ, ਸਾਰੀ ਮੀਡੀਆ ਇੱਥੇ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ ਸ਼ਾਮ ਤੱਕ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ, ਜਿਹੜਾ ਕਿ ਦੋ ਵਾਰੀ ਟਾਈਮ ਮੰਗ ਚੁੱਕੇ ਨੇ, ਹੁਣ ਕੱਲ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਹਾਂ ਕਿ ਜੇ ਕੱਲ ਸ਼ਾਮ ਤੱਕ ਦੋਵੇਂ ਦੋਸ਼ੀ ਰਣਧੀਰ ਸਿੰਘ ਤੇ ਅਨਿਕੇਤ ਸਿੰਘ ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਇਹ ਅੰਦਰ ਇੱਕ ਗੱਲ ਥੋੜੀ ਹੋਈ ਸੀਗੀ ਕਿ ਮਤਲਬ ਤੁਹਾਨੂੰ ਕਿਸੇ ਨੇ ਵਕੀਲ ਮੁਹੱਈਆ ਕਰਵਾ ਕੇ ਦਿੱਤੇ ਨੇ ਤੇ ਉਸ ਪਾਰਟੀ ਨੇ ਦਿੱਤੇ ਨੇ ਜਾਂ ਉਸ ਪਾਰਟੀ ਨੇ ਨਹੀਂ ਦਿੱਤੇ ਨੇ, ਉਹ ਕੀ ਗੱਲ?
ਦੇਖੋ ਜੀ, ਚਲੋ ਮੈਂ ਪਾਰਟੀਬਾਜ਼ੀ 'ਚ ਨਹੀਂ ਪੈਂਦਾ, ਬਟ ਇਸ ਟਾਈਮ ਸਾਰੇ ਸਾਡੇ ਸਹਿਯੋਗ ਕਰ ਰਹੇ ਨੇ। ਬਾਰ ਐਸੋਸੀਏਸ਼ਨ ਸਮਾਣਾ ਸਾਡਾ ਸਹਿਯੋਗ ਕਰ ਰਿਹਾ ਹੈ, ਦਲਜੀਤ ਚੀਮਾ ਜੀ ਨੇ ਆਪਣਾ ਵਕੀਲ ਭੇਜਿਆ ਸੀ, ਕਾਕਾ ਰਜਿੰਦਰ ਸਿੰਘ ਜੀ ਨੇ ਵਕੀਲ ਭੇਜੇ ਸੀ, ਅਸੀਂ ਆਪਣੇ ਪਰਸਨਲ ਵਕੀਲ ਵੀ ਲਗਾਏ ਸੀ। ਤਾਂ ਸਾਡੇ ਵੱਲੋਂ ਵੀ ਮਤਲਬ ਇੱਕ ਵਕੀਲਾਂ ਦੀ ਉੱਥੇ ਫੌਜ ਖੜੀ ਸੀ ਜਿਹਨੇ ਬਹੁਤ ਵਧੀਆ ਪੈਰਵੀ ਕੀਤੀ ਔਰ ਜੱਜ ਸਾਹਿਬ ਨੂੰ ਮਜਬੂਰ ਕਰਤਾ 1-1.5 ਮਿੰਟ ਦੇ ਵਿੱਚ ਹੀ ਕਿ ਉਹ ਉਹਦੀ ਜ਼ਮਾਨਤ ਨਾ ਕਰਨ।
ਬਹੁਤ ਬਹੁਤ thank
sir, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਇਹ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ, ਦੇਖੋ ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ ਨੂੰ ਕਿਸੇ ਨਾਲ ਨਾ ਵਾਪਰੇ। ਇਸ ਕਰਕੇ ਹੱਥ ਜੋੜੀਏ, ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਹੋ। ਹੱਥ ਜੋੜ ਕੇ ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ ਜੀ।
ਮੈਡਮ, ਅੱਜ ਜਿਹੜੇ ਸੜਕੀ ਹਾਦਸੇ 'ਚ ਬੱਚੇ ਮਰ ਗਏ, ਉਹਨਾਂ ਦੇ ਪੇਰੈਂਟਸ ਮੰਗ ਪੱਤਰ ਦੇ ਕੇ ਗਏ ਨੇ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਕੀ ਇਹਦੇ ਵਿੱਚ ਤੁਸੀਂ ਕਾਰਵਾਈ ਕਰੋਗੇ?
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, FIR ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ FIR 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੇ ਇਹ ਜੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ।
ਅਨਿਕੇਤ।
ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ, ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫਾਲੋਅਪ ਕੀਤਾ ਜਾ ਰਿਹਾ ਹੈ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ ਡੀਐਸਪੀ ਸਮਾਣਾ ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ। ਤੇ ਇਸ ਸੰਬੰਧੀ ਮੈਂ ਆਪਣੇ ਤੌਰ ਤੇ ਵੀ ਉੱਪਰ ਪਰਸਨਲ ਤੌਰ ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜਾਂਗੀ।
ਜਿਨ੍ਹਾਂ ਦੀ ਅਰੈਸਟ ਨਹੀਂ ਹੋਈ, ਉਹ ਉਹਨਾਂ ਦੇ ਨਾਮ ਕੀ ਕੀ ਨੇ ਜੀ?
ਉਹਨਾਂ ਦੇ ਨਾਮ ਇੱਕ ਤਾਂ, ਇੱਕ ਮਿੰਟ ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨੀਕੇਤ ਸਿੰਘ ਨੇ ਜੀ।
ਹਾਂਜੀ ਹਾਂਜੀ
ਤੇ ਜਿਹੜੇ ਦਵਿੰਦਰ ਨੇ, ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ, ਜਿਹੜਾ ਚਲਾ ਰਿਹਾ ਸੀਗਾ।
ਜੀ। ਠੀਕ ਹੈ, thank you.
ਧੰਨਵਾਦ।
ਹਾਂ।